ਬਾਈ ਕਹਿੰਦਾ ਨਾ ਮੇਰੀਆਂ ਜਾਲੀਆਂ ਦੀ ਕੁਆਲਿਟੀ ਇਹੋ ਜਿਹੀ ਆ, ਚਾਹੇ ਉੱਤੋਂ ਦੀ ਟਰੱਕ ਟਪਾ ਲਓ, ਕੁਛ ਨਹੀਂ ਹੁੰਦਾ। ਤੇ ਵੀਡੀਓ ਕਰਨ ਆਏ ਸੀ ਮਾਨਸਾ ਦਸ਼ਮੇਸ਼ elevation ਵਾਲਿਆਂ ਦੇ। ਬਾਈ ਟੁੱਟ ਤਾਂ ਨਹੀਂ ਜਾਂਦੀ ਕਿਤੇ?
ਮੈਂ ਕਿਹਾ ਆਪਾਂ ਪਹਿਲੀ ਵੀਡੀਓ 'ਚ ਗਾਰੰਟੀ ਕਰੀਏ ਵੀ ਆਪਾਂ ਬਿਨਾਂ ਬਰੇਤੀ ਤੋਂ ਮਾਲ ਬਣਾ ਰਹੇ ਹਾਂ।
ਠੀਕ ਹੈ ਜੀ।
ਤੇ ਆਹ ਕਰੋ ਚੈੱਕ ਤੁਸੀਂ,
ਬਾਈ ਟਪਾਈ ਅੱਗੇ ਅੱਗੇ ਟਪਾ ਦੇ ਬਾਈ ਅੱਗੇ। ਲਓ ਵੀ ਦੋਸਤੋ, ਪਹਿਲਾਂ ਦੇਖਦੇ ਆ ਬਾਈ, ਚੱਕ ਕੇ ਦਿਖਾ ਦੇ ਬਾਈ।
ਕਰ ਲਓ ਬਈ, ਸਾਰੀ ਜਾਲੀ ਚੈੱਕ ਕਰ ਲਓ।
ਆਈ ਇੱਕ ਮਿੰਟ, ਦੋਨੇ ਜਾਲੀਆਂ ਚੱਕ ਕੇ ਦਿਖਾ ਦੇ, ਕਿਸੇ ਪਾਸਿਓਂ ਕੋਈ ਪ੍ਰੋਬਲਮ। ਦੋਨੇ ਸਾਈਡ ਦਿਖਾ ਦੇ ਬਾਈ, ਚੱਕ ਦੇ ਬਾਈ। ਲਓ ਜੀ ਦੋਸਤੋ, ਮੁੱਦੀ ਮਾਰਦੇ, ਚਾਹੇ ਬੈਕ ਸਾਈਡ ਤੋਂ ਪਤਾ ਲੱਗੂਗਾ ਵੀ ਟੁੱਟੀ ਹੈ ਕਿ ਨਾ। ਮੁੱਦੀ ਮਾਰਦੇ ਬਾਈ, ਇੱਕ ਦੋ ਇਹਨੂੰ ਮਾਰਦੇ ਮੁੱਦੀ ਬਾਈ। ਲਓ ਵੀ ਦੋਸਤੋ, ਬਾਈ ਇਹੋ ਜਿਹੀ ਫਿਰ ਕੁਆਲਿਟੀ ਕੀ ਕੀਤਾ ਹੋਇਆ ਤੁਸੀਂ
ਆਪਾਂ ਪਹਿਲੀ ਵੀਡੀਓ 'ਚ ਬੋਲੇ ਸੀ ਨਾ ਬਾਈ ਵੀ ਆਪਾਂ ਬਿਨਾਂ ਬਰੇਤੀ ਤੋਂ ਬਣਾਉਣੇ ਆ।
ਜੀ?
ਆਪਾਂ ਕਿਹਾ ਸੀ ਵੀ ਗਾਰੰਟੀ, ਕਈ ਵੀਰ ਦੂਰ ਮੰਗਵਾਉਣ ਤੋਂ ਡਰਦੇ ਆ, ਅਗਲਾ ਕਹਿੰਦਾ ਵੀ ਦੂਰੋਂ ਬਹੁਤ ਟੁੱਟ ਭੱਜ।
ਠੀਕ ਹੈ ਜੀ,
ਮੈਂ ਕਿਹਾ ਵੀ ਆਪਣੀ ਜ਼ਿੰਮੇਵਾਰੀ ਹੈ ਜਦੋਂ ਤੱਕ ਤੁਹਾਡੇ ਘਰੇ ਜਾ ਕੇ ਲੈਂਦੀ ਨਹੀਂ ਇਹ ਜਾਲੀ।
ਕਿਆ ਬਾਤ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇੱਥੇ ਵੀ ਚੈੱਕ ਕਰ ਲਓ, ਦੋਨੇ ਜਾਲੀਆਂ ਦੀ ਬੈਕ ਤੇ ਆਪਾਂ ਨੂੰ ਕੁਆਲਿਟੀ ਦਾ ਪਤਾ ਲੱਗਦਾ ਵੀ ਕਿਤੇ ਵੀ ਤਰੇੜ ਹੈਗੀ ਆ ਜਾਂ ਕੋਈ ਦਿੱਕਤ ਹੈਗੀ ਆ
ਮੈਂ ਬਾਈ ਨੂੰ ਕਹੂੰਗਾ ਨੇੜੇ ਕਰਕੇ ਦਿਖਾ ਦੇ ਜਾਲੀ ਦੀ, ਕੱਲੀ ਕੱਲੀ ਡੱਬੀ ਚੈੱਕ ਕਰਾ ਦੇ, ਕੋਈ ਪ੍ਰੋਬਲਮ ਨਹੀਂ।
ਜੀ। ਕਿਆ ਬਾਤ ਹੈ ਜੀ। ਬਾਈ ਹੁਣ ਜੇ ਗੱਲ ਕਰੀਏ ਫੈਕਟਰੀ ਕਿੱਥੇ ਪੈਂਦੀ ਆਪਣੀ ਲੋਕੇਸ਼ਨ?
ਆਪਣੀ ਫੈਕਟਰੀ ਲੋਕੇਸ਼ਨ ਮਾਨਸਾ ਤੋਂ ਜਦੋਂ ਭਿੱਖੀ ਵਾਲੇ ਜਾਂਦੇ ਆ, ਚੌਂਕ ਟੱਪ ਕੇ 100-200 ਮੀਟਰ ਅੱਗੇ ਆ ਕੇ ਜੀਓ ਦਾ ਪੰਪ ਆਉਂਦਾ, ਜੀਓ ਪੰਪ ਦੇ ਬਿਲਕੁਲ ਸਾਹਮਣੇ ਦਸ਼ਮੇਸ਼ elevation ਮਾਨਸਾ।
ਜੀ ਜੀ, ਠੀਕ ਹੈ ਜੀ। ਬਾਈ ਡਿਜ਼ਾਈਨ ਕਿੰਨੇ ਕੁ ਆ ਜਾਂਦੇ ਆਪਣੇ ਕੋਲੇ?
ਆਪਣੇ ਕੋਲ ਹੈਗੇ 35 ਤੋਂ 40 ਡਿਜ਼ਾਈਨ ਤਿਆਰ ਹੈ ਇਸ ਟਾਈਮ ਬਿਲਕੁਲ।
ਠੀਕ ਹੈ ਜੀ। ਬਾਈ ਹੁਣ ਗੱਲ ਆ ਗਈ ਮਜ਼ਬੂਤੀ ਤਾਂ ਆਪਾਂ ਦੇਖ ਹੀ ਲਈ, ਸਫਾਈ ਲਈ ਵੀ ਆਪਾਂ ਕੀ ਕਰਦੇ, ਵਾਈਬ੍ਰੇਟਰ ਵਗੈਰਾ ਤੇ ਬਣਾਉਣੇ ਆ?
ਠੀਕ ਹੈ ਬਾਈ ਜੀ। ਵੱਡੇ ਵਾਈਬ੍ਰੇਟਰ ਰੱਖਿਆ ਆਪਾਂ ਸਪੈਸ਼ਲ।
ਠੀਕ ਹੈ ਜੀ,
ਵਾਈਬ੍ਰੇਟਰ ਤੋਂ ਬਿਨਾਂ ਆਪਾਂ ਫੁੱਟ ਬਾਈ ਫੁੱਟ ਦਾ ਪੀਸ ਵੀ ਨਹੀਂ ਬਣਾਉਂਦੇ।
ਠੀਕ ਹੈ ਜੀ।
ਹਰ ਇੱਕ ਚੀਜ਼ ਜਿਹੜੀ ਆਪਾਂ ਬਣਾ ਰਹੇ ਹਾਂ ਵਾਈਬ੍ਰੇਟਰ ਫਾਈਬਰ ਦੀ ਤਾਰ,
ਜੀ ਇਹ ਬਾਈ ਫਾਈਬਰ ਦੀ ਤਾਰ ਦਾ ਫਰਕ ਕੀ ਰਹਿੰਦਾ, ਇਹਨੂੰ ਜਰਨੀ ਲੱਗਦੀ ਜਾਂ?
ਇਹਨੂੰ ਨਾ ਤਾਂ ਜੰਗਾਲ ਲੱਗੇ ਵੀਰੇ, ਨਾ ਇਹਦੇ ਨਾਲ ਜਾਲੀ ਫੁੱਲੇ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਬਸ ਜਿਵੇਂ ਪਾਤੀ ਉਵੇਂ ਰਹਿਣਾ। ਪਹਿਲਾਂ ਵਾਲੇ ਪਾਵੇ ਜਾਲੀਆਂ 'ਚ ਇਹੀ ਸਮੱਸਿਆ ਸੀਗੀ, ਬਰੇਤੀ ਦੀ ਵਜ੍ਹਾ ਸੀ ਤੇ ਲੋਹੇ ਦੀ ਤਾਰ ਸੀ।
ਠੀਕ ਹੈ ਜੀ। ਲਓ ਵੀ ਦੋਸਤੋ, ਪੂਰੀਆਂ ਤਗੜੀਆਂ ਚੀਜ਼ਾਂ ਬਾਈ ਹੋਰਾਂ ਨੇ ਬਣਾਈਆਂ ਹੋਈਆਂ ਸਾਰੀ ਫੈਕਟਰੀ ਵਿੱਚ ਤੁਸੀਂ ਦੇਖ ਸਕਦੇ ਹੋ। ਚਾਹੇ ਤੁਸੀਂ ਕਿਤੇ ਧਾਰਮਿਕ ਜਗ੍ਹਾ ਤੇ ਲਾਉਣਾ, ਕਲਾਸੀਕਲ ਕੋਠੀਆਂ ਲਈ, ਜਿੰਨੇ ਵੀ ਡਿਜ਼ਾਈਨ ਮਾਰਕੀਟ 'ਚ ਆਉਂਦੇ ਆ ਉਹ ਸਾਰੇ ਦਾ ਡਿਜ਼ਾਈਨ ਮਿਲਦੇ ਨੇ। ਸਫਾਈ ਤੁਹਾਡੇ ਸਾਹਮਣੇ ਆ, ਮਜ਼ਬੂਤੀ ਤੁਹਾਨੂੰ ਦਿਖਾਈ ਦਿੱਤੀ ਆਪਾਂ ਗੱਡੀ ਚੜਾ ਕੇ ਜੀ ਬਾਈ।
ਇੱਕ ਗੱਲ ਹੋਰ guri ਵੀਰੇ, ਜੇ ਕੋਈ ਵੀਰ ਕੋਲੇ ਬਹਿ ਕੇ ਬਣਵਾਵੇ ਜਾਂ ਕੋਈ ਸਪੈਸ਼ਲ ਡਿਜ਼ਾਈਨ ਆਪਾਂ ਉਹ ਵੀ ਤਿਆਰ ਕਰਕੇ ਦੇਵਾਂਗੇ।
ਕਿਆ ਬਾਤ ਹੈ ਜੀ। ਬਾਈ ਮਾਲ ਬਹੁਤ ਵਧੀਆ ਪਿਆ ਤੁਹਾਡੇ ਕੋਲੇ, ਨਾਲ ਦੀ ਨਾਲ ਫਿਰ ਜਾਂਦਾ ਰਹਿੰਦਾ, ਫਿਰ ਕੱਢਦੇ ਰਹਿੰਦੇ ਜੀ।
ਬਿਲਕੁਲ ਬਿਲਕੁਲ। ਆਪਣਾ ਮਾਲ ਯੂਪੀ, ਜੰਮੂ ਕਸ਼ਮੀਰ, ਪੰਜਾਬ, ਹਰਿਆਣਾ, ਰਾਜਸਥਾਨ।
ਠੀਕ ਹੈ ਜੀ। ਬਾਈ ਹੁਣ ਇੱਕ ਪਾਵੇ ਦਿਖਾਉਣੇ ਸਪੈਸ਼ਲ ਡਿਮਾਂਡ ਸੀ ਲੋਕਾਂ ਦੀ ਵੀ ਸਫਾਈ ਵਾਲੇ ਪਾਵੇ ਚਾਹੀਦੇ ਨੇ, ਉਹ ਕਿੱਥੋਂ ਮਿਲਣਗੇ?
ਹਾਂਜੀ ਬਾਈ।
ਬਾਈ ਹੁਣ ਜੇ ਗੱਲ ਕਰੀਏ ਪਾਵਿਆਂ ਦੀ
ਇਹ ਪਾਵੇ ਤੇ ਕੁਝ ਵੀ ਨਹੀਂ ਕਰਨਾ ਵੀਰੇ, ਪਾਵਾ ਬਿਲਕੁਲ ਰੈਡੀ ਹੈ, ਬਸ ਲਿਜਾਣਾ ਤੇ ਲਾਉਣਾ।
ਜੀ। ਠੀਕ ਹੈ ਜੀ।
ਹਾਂਜੀ,
ਇਹਨਾਂ ਲਈ ਵੀ ਬਾਈ ਫਰਮੇ ਦਾ ਕਮਾਲ ਹੈ ਤੇ ਤੁਹਾਡੇ ਪ੍ਰੋਡਕਟ ਦਾ ਕਮਾਲ ਹੈ।
ਅਸਲ ਦੇ ਵਿੱਚ ਤਾਂ ਆਪਣੇ ਕਾਰੀਗਰਾਂ ਦੀ ਕਮਾਲ ਹੈ ਬਾਈ, ਇਹ ਕਾਰੀਗਰ ਤੇ ਮਟੀਰੀਅਲ ਦੋਨੇ ਚੀਜ਼ਾਂ ਮੈਟਰ ਕਰਦੀਆਂ।
ਠੀਕ ਹੈ ਜੀ। ਜੀ
ਜੇ ਆਪਣੇ ਕੋਲੇ ਕਾਰੀਗਰ ਵਧੀਆ, ਮਟੀਰੀਅਲ ਵਧੀਆ, ਤਾਂ ਮਾਲ ਆਪਣੇ ਆਪ ਵਧੀਆ ਤਿਆਰ ਹੋਊਗਾ।
ਠੀਕ ਹੈ ਜੀ।
ਹਾਂ,
ਕਿੰਨੇ ਤੋਂ ਸਟਾਰਟ ਹੋ ਜਾਂਦਾ ਬਾਈ ਇਹ, ਕਿੰਨੇ ਤੋਂ ਸਟਾਰਟ ਹੋ ਜਾਂਦੇ ਨੇ ਤੇ ਜਾਲੀ ਕਿੰਨੇ ਤੋਂ ਸਟਾਰਟ ਹੋ ਜਾਂਦੀ ਆਪਣੀ?
ਜਾਲੀ ਆਪਣੀ 550 ਤੋਂ ਸਟਾਰਟ ਹੈ ਵੀਰੇ, ਪਾਵਾ ਆਪਣਾ 200 ਰੁਪਏ ਤੋਂ ਸਟਾਰਟ ਹੈ।
ਠੀਕ ਹੈ ਜੀ। 200 ਰੁਪਏ ਤੋਂ।
ਹਾਂ, ਇੰਚਾਂ ਦੇ ਹਿਸਾਬ ਨਾਲ ਹੈ, ਜਿਵੇਂ 4 ਇੰਚੀ, 5 ਇੰਚੀ, 6 ਇੰਚੀ।
ਤੇ ਸੀਮੈਂਟ ਕਿਹੜਾ ਯੂਜ਼ ਕਰਦੇ ਆ ਬਾਈ ਇਹ 'ਚ ਆਪਾਂ?
ਸੀਮੈਂਟ ਆਪਾਂ 43 OPC ਵੀਰੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਪੂਰੀ ਵਧੀਆ ਕੁਆਲਿਟੀ ਪਾਵੇ ਤੁਸੀਂ ਦੇਖ ਸਕਦੇ ਹੋ, ਸਾਫ ਸਫਾਈ ਵਾਲਾ ਕੰਮ ਹੈ, ਪੂਰਾ ਸਟਾਕ ਪਿਆ ਬਾਈ ਹੋਰਾਂ ਕੋਲੇ। ਜਿਹੜੇ ਵੀ ਮਿੱਤਰ ਕਲਾਸੀਕਲ ਵਾਲੇ ਘਰ ਬਣਾ ਰਹੇ ਨੇ, ਚਾਹੇ ਤੁਹਾਨੂੰ ਸੀਮੈਂਟ ਵਾਲਾ ਕੋਈ ਵੀ ਪ੍ਰੋਡਕਟ ਚਾਹੀਦਾ, ਛੱਤ ਪਾਉਣੀ ਆ, ਉਹਦੇ ਲਈ ਤੁਹਾਨੂੰ ਪਲੇਟਾਂ ਵੀ ਮਿਲ ਜਾਣਗੀਆਂ। ਬਾਈ ਇਹ ਝਿਰੀ ਵਾਲੀ ਆ ਗਈਆਂ ਜਿਹੜੀਆਂ ਆਪ ਚ ਲੋਕ ਲੱਗ ਜਾਂਦਾ।
ਇਹ ਝੇਰੀ ਵਾਲੀ ਸਲੈਬ ਆ ਗਈ ਵੀਰੇ।
ਠੀਕ ਹੈ ਜੀ।
ਜਦੋਂ ਇਹਨੂੰ ਇਹਦੇ ਨਾਲ ਆ ਗਿਆ, ਮੈਂ ਬਾਈ ਨੂੰ ਕਹੂੰਗਾ ਦਿਖਾਊ ਨੇੜੇ ਕਰਕੇ।
ਠੀਕ ਹੈ ਜੀ।
ਆਹ ਜਿਹੜੀ ਝਿਰੀ ਆ, ਇਸ ਝਿਰੀ 'ਚ ਜਦੋਂ ਪਾਤੀ ਨਾ, ਲੋਕ ਲੱਗ ਜਾਣਾ ਇਹਨੂੰ।
ਠੀਕ ਹੈ ਜੀ। ਇਹਦੀ ਮਜ਼ਬੂਤੀ ਕਿੰਨੀ ਕੁ ਰਹਿੰਦੀ ਹੈ ਬਾਈ ਜੀ ਛੱਤ?
ਇਹਦੇ 'ਚ ਵੀਰੇ 8 ਸਰੀਏ ਪਾਉਣੇ ਆਪਾਂ।
ਠੀਕ ਹੈ
ਹਾਂ, ਕੋਈ ਪ੍ਰੋਬਲਮ ਨਹੀਂ।
ਜੀ। ਲਓ ਵੀ ਦੋਸਤੋ, ਜੇਕਰ ਤੁਸੀਂ ਵੀ ਆਪਦੇ ਨਾ ਨਵੇਂ ਬਣ ਰਹੇ ਘਰ ਲਈ ਕਲਾਸੀਕਲ ਜਾਲੀਆਂ ਪਾਵੇ ਲੱਭ ਰਹੇ ਹੋ, ਤਾਂ ਇੱਕ ਵਾਰ ਦਸ਼ਮੇਸ਼ elevation, ਜਿਹੜਾ ਕਿ ਮਾਨਸਾ ਦੇ ਵਿੱਚ ਹੈ, ਉੱਥੇ ਗੇੜਾ ਮਾਰ ਲਿਓ। ਬਹੁਤ ਸੋਹਣਾ ਕੰਮ ਹੈ ਤੇ ਇੱਕ ਨੰਬਰ ਕੰਮ ਆ ਵੀਰ ਹੋਰਾਂ ਦਾ।